ਅੱਜ ਬਣ ਰਹੇ ਹੈ ਜੀ ਇਹ ਖੀਰ ਪੂੜੇ, ਤੇ ਇਹ ਪੂੜੇ ਆ ਜਿਹੜੇ ਲੋਹੇ ਦੇ ਤਵੇ ਤੇ ਬਣਾਵਾਂਗੇ ਆਪਾਂ, ਤੇ ਤੁਹਾਡੇ ਨਾਲ ਤਿੰਨ ਬਹੁਤ ਹੀ ਸੌਖੇ ਤਰੀਕੇ ਸ਼ੇਅਰ ਕਰਾਂਗੇ ਵੀ ਤੁਸੀਂ ਆਸਾਨੀ ਨਾਲ ਬਿਨਾਂ ਨਾਨ ਸਟਿਕ ਤਵੇ ਤੋਂ ਜਿਹੜੇ ਇਹ ਪੂੜੇ ਆ ਉਹ ਘਰ ਦੇ ਵਿੱਚ ਤਿਆਰ ਕਰ ਲਓਗੇ। ਖੀਰ ਦੇ ਨਾਲ ਇਹ ਪੂੜੇ ਆ ਜਿਹੜੇ ਸਾਉਣ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਬਣਾਏ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਟੇ ਤੇ ਗੁੜ ਦੇ ਪੂੜੇ ਆ ਜਿਹੜੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਵਾਂਗੇ, ਉਹ ਵੀ ਲੋਹੇ ਦੇ ਤਵੇ ਤੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਘਰ ਦੇ ਵਿੱਚ ਇਹ ਪੂੜੇ ਬਣਾਓਗੇ ਤਾਂ ਝਟਪਟ ਬਣਾ ਕੇ ਤਿਆਰ ਕਰ ਲਓਗੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਤੇ ਨਾਲ ਆਪਾਂ ਬਹੁਤ ਹੀ ਟੇਸਟੀ ਜੀ ਖੀਰ ਵੀ ਬਣਾ ਕੇ ਤਿਆਰ ਕਰਾਂਗੇ। ਸੋ ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਪੂੜੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਗੁੜ, ਤੇ ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਬਾਟੀ ਆਪਾਂ ਸੈੱਟ ਕਰ ਲੈਣੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਗੁੜ ਤੇ ਫਿਰ ਅੱਗੇ ਜਾ ਕੇ ਆਟਾ ਐਡ ਕਰਾਂਗੇ। ਤੇ ਇਹ ਇੱਕ ਕੌਲੀ ਗੁੜ ਹੈ ਜਿਹੜਾ ਇਸ ਤਰੀਕੇ ਨਾਲ ਮੈਂ ਛੋਟੇ-ਛੋਟੇ ਟੁਕੜੇ ਇਹਦੇ ਬਣਾ ਲਏ ਸੀਗੇ ਕੁੱਟ ਕੇ, ਇਹ ਆਪਾਂ ਐਡ ਕਰ ਦਿਆਂਗੇ ਇੱਕ ਬਰਤਨ ਦੇ ਵਿੱਚ। ਤੇ ਇੱਕ ਜਾਂ ਡੇਢ ਕੁ ਕੌਲੀ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦਿਆਂਗੇ ਤੇ ਹੁਣ ਇਹਨੂੰ ਮਿਕਸ ਕਰ ਦਿਆਂਗੇ ਹਲਕਾ ਜਿਹਾ। ਮਿਕਸ ਕਰਕੇ ਜਿਹੜਾ ਤੁਸੀਂ ਇਹਨੂੰ ਰੈਸਟ ਕਰਨ ਵਾਸਤੇ ਵੀ ਰੱਖ ਸਕਦੇ ਹੋ। ਜੇ ਤੁਸੀਂ ਵੀ ਤੁਹਾਨੂੰ ਕਾਹਲੀ ਹੈ, ਤੁਸੀਂ ਨਾਲ ਦੀ ਨਾਲ ਪੂੜੇ ਬਣਾਉਣੇ ਆ, ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਵੀ ਐਡ ਕਰ ਸਕਦੇ ਹੋ, ਤਾਂ ਨਾਲ ਦੀ ਨਾਲ ਗੁੜ ਆ ਜਿਹੜਾ ਉਹ ਮਿਕਸ ਹੋ ਜਾਊਗਾ। ਤੇ ਹੁਣ ਗੁੜ ਨੂੰ ਆਪਾਂ ਥੋੜ੍ਹਾ ਜਿਹਾ ਮਿਕਸ ਕਰਤਾ ਤੇ ਇਹਨੂੰ ਢੱਕ ਕੇ ਜਿਹੜਾ ਆਪਾਂ ਸਾਈਡ ਤੇ ਰੱਖ ਦਿੰਨੇ ਆ। ਥੋੜ੍ਹਾ ਜਿਹਾ ਸਮਾਂ ਮੈਂ ਰੱਖ ਦੂੰਗੀ, ਪੰਦਰਾਂ ਵੀਹ ਮਿੰਟ ਵੀ ਗੁੜ ਹੈ ਜਿਹੜਾ ਉਹ ਵਧੀਆ ਤਿਆਰ ਹੋ ਜਾਊਗਾ। ਤੇ ਹੁਣ ਪੰਦਰਾਂ ਵੀਹ ਮਿੰਟ ਹੋ ਗਏ ਆ ਜੀ, ਗੁੜ ਇਸ ਤਰੀਕੇ ਨਾਲ ਜਿਹੜਾ ਇਹਦੇ ਵਿੱਚ ਮਿਕਸ ਹੋ ਗਿਆ। ਥੋੜ੍ਹੀਆਂ ਜਿਹੀਆਂ ਡਲੀਆਂ ਰਹਿ ਗਈਆਂ ਸੀ, ਉਹਨਾਂ ਨੂੰ ਵੀ ਮੈਂ ਮਿਕਸ ਕਰ ਲੂੰਗੀ ਦੇਖੋ। ਤੇ ਤੁਸੀਂ ਇਹਦੀ ਜਗ੍ਹਾ ਤੇ ਹੈ ਜਿਹੜਾ ਦੇਸੀ ਗੁੜ ਵੀ ਵਰਤ ਸਕਦੇ ਹੋ ਜਾਂ ਦੇਸੀ ਸ਼ੱਕਰ ਵੀ ਵਰਤ ਸਕਦੇ ਹੋ। ਹੁਣ ਇੱਕ ਬਰਤਨ ਦੇ ਵਿੱਚ ਆਪਾਂ ਗੁੜ ਨੂੰ ਹੈ ਜਿਹੜਾ ਪੁਣ ਕੇ ਤਿਆਰ ਕਰ ਲਾਂਗੇ। ਤੇ ਇੱਥੇ ਜੀ ਆਪਾਂ ਗੁੜ ਦੀ ਇੱਕ ਕੌਲੀ ਲੈਤੀ ਹੈ ਤੇ ਇਹਦੇ ਵਿੱਚ ਹੈ ਜਿਹੜਾ ਆਪਾਂ ਆਟਾ ਉਸ ਹਿਸਾਬ ਨਾਲ ਹੀ ਐਡ ਕਰਨਾਗਾ। ਜੇ ਗੁੜ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਨਾ ਪੂੜਿਆਂ ਦੇ ਵਿੱਚ, ਤਾਂ ਫਿਰ ਪੂੜੇ ਜਿਹੜੇ ਉਹ ਤਵੇ ਦੇ ਨਾਲ ਚਿਪਕਣ ਲੱਗ ਜਾਂਦੇ ਆ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਕਿਸੇ ਵੀ ਬਰਤਨ ਦੇ ਨਾਲ ਸਮਾਨ ਆ ਜਿਹੜਾ ਉਹ ਨਾਪ ਕੇ ਐਡ ਕਰਨਾ। ਦੋ ਕੌਲੀਆਂ ਆਪਾਂ ਕਣਕ ਦੇ ਆਟੇ ਦੀਆਂ ਇਸ ਡੋਂਗੇ ਦੇ ਵਿੱਚ ਪਾਵਾਂਗੇ। ਆਟੇ ਨੂੰ ਪਹਿਲਾਂ ਹੀ ਆਪਾਂ ਛਾਣ ਲਿਆ ਸੀਗਾ। ਹੁਣ ਇਹਦੇ ਵਿੱਚ ਇਹ ਗੁੜ ਵਾਲਾ ਪਾਣੀ ਪਾ ਦਿਆਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ, ਯਾਨੀ ਕਿ ਅੱਧਾ ਪਾਣੀ ਐਡ ਕਰਾਂਗੇ ਤੇ ਇਸ ਵਿਸਕਰ ਦੀ ਮਦਦ ਨਾਲ ਇਹਨੂੰ ਮਿਕਸ ਕਰਾਂਗੇ। ਇੱਕੇ ਵਾਰ 'ਚ ਆਪਾਂ ਸਾਰਾ ਪਾਣੀ ਨਹੀਂ ਪਾਵਾਂਗੇ ਕਿਉਂਕਿ ਫਿਰ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ। ਵੈਸੇ ਤਾਂ ਬਾਅਦ ਵਿੱਚ ਗੰਢਾਂ ਖਤਮ ਹੋ ਜਾਣਗੀਆਂ, ਪਰ ਥੋੜ੍ਹਾ ਜਿਹਾ ਸਮਾਂ ਲੱਗ ਜੂਗਾ ਉਹਨਾਂ ਨੂੰ ਖਤਮ ਕਰਨ ਦੇ ਲਈ। ਜਿਹੜਾ ਬਾਕੀ ਪਾਣੀ ਰਹਿ ਗਿਆ ਸੀ ਗੁੜ ਵਾਲਾ, ਉਹ ਵੀ ਮੈਂ ਇਹਦੇ ਵਿੱਚ ਪਾ ਦੂੰਗੀ ਤੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਇਹਦੀਆਂ ਸਾਰੀਆਂ ਗੰਢਾਂ ਜਿਹੜੀਆਂ ਉਹ ਖਤਮ ਕਰ ਦੂੰਗੀ। ਇੱਥੇ ਜੀ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜੇ ਪੂੜੇ ਆ ਨਾ ਉਹ ਲੋਹੇ ਦੇ ਤਵੇ ਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦੇ ਆ, ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੁੰਦੀ। ਜੇਕਰ ਤੁਹਾਡੇ ਕੋਲੇ ਘਰ ਦੇ ਵਿੱਚ ਨਾਨ ਸਟਿਕ ਤਵਾ ਹੈ ਨਹੀਂ, ਤਾਂ ਤੁਸੀਂ ਇਹ ਜਿਹੜਾ ਆਸਾਨੀ ਨਾਲ ਇਸ ਵੀਡੀਓ ਨੂੰ ਦੇਖ ਕੇ ਲੋਹੇ ਦੇ ਤਵੇ ਤੇ ਪੂੜੇ ਆ ਜਿਹੜੇ ਉਹ ਬਣਾ ਲਓਗੇ।
ਮੈਂ ਤੁਹਾਡੇ ਨਾਲ ਜਿਹੜੇ ਤਿੰਨ ਤਰੀਕੇ ਸ਼ੇਅਰ ਕਰੂੰਗੀ, ਜੋ ਵੀ ਤੁਹਾਨੂੰ ਪੂੜੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤੁਸੀਂ ਉਸ ਤਰੀਕੇ ਨਾਲ ਪੂੜੇ ਬਣਾ ਸਕਦੇ ਹੋ। ਤੇ ਹੁਣ ਇਹ ਪੂੜੇ ਬਣਾਉਣ ਦੇ ਲਈ ਘੋਲ ਹੈ ਜਿਹੜਾ ਆਟੇ ਤੇ ਗੁੜ ਦਾ ਤਿਆਰ ਹੋ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਹੁਣ ਆਪਾਂ ਖੀਰ ਬਣਾਵਾਂਗੇ। ਤੇ ਖੀਰ ਬਣਾਉਣ ਦੇ ਲਈ ਜਿਹੜੇ ਖੀਰ ਵਾਲੇ ਸਪੈਸ਼ਲ ਚੌਲ ਹੁੰਦੇ ਆ ਜੀ, ਉਹ ਜਿਹੜੇ ਚੌਲ ਆ ਮੈਂ ਵਧੀਆ ਚੰਗੇ ਤਰੀਕੇ ਨਾਲ ਦੋ ਤਿੰਨ ਵਾਰੀ ਧੋ ਕੇ ਤੇ ਭਿਉਂ ਕੇ ਰੱਖਤੇ ਸੀਗੇ ਘੰਟੇ ਡੇਢ ਘੰਟੇ ਲਈ। ਬਿਲਕੁਲ ਇਸ ਤਰੀਕੇ ਨਾਲ ਇਹ ਨਰਮ ਹੋ ਗਏ ਆ ਤੇ ਹੁਣ ਮੈਂ ਇਹਨਾਂ ਨੂੰ ਥੋੜਾ ਜਿਹਾ ਹੱਥਾਂ ਦੀ ਮਦਦ ਨਾਲ ਮੈਸ਼ ਕਰ ਦੂੰਗੀ ਵੀ ਇਹ ਬਿਲਕੁਲ ਇਸ ਤਰੀਕੇ ਨਾਲ ਬਰੀਕ ਬਰੀਕ ਬਣ ਜਾਣ, ਕਿਉਂਕਿ ਇਸ ਤਰੀਕੇ ਨਾਲ ਖੀਰ ਹੈ ਜਿਹੜੀ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦੀ ਹੈ। ਸਭ ਤੋਂ ਪਹਿਲਾਂ ਮੈਂ ਇੱਥੇ ਹੁਣ ਡਰਾਈ ਫਰੂਟ ਆ ਜਿਹੜੇ ਰੋਸਟ ਕਰਕੇ ਉਹ ਤਿਆਰ ਕਰ ਲੂੰਗੀ, ਕਿਉਂਕਿ ਜਦੋਂ ਆਪਾਂ ਦੇਸੀ ਘਿਓ ਦੇ ਵਿੱਚ ਇਹਨਾਂ ਨੂੰ ਰੋਸਟ ਕਰਾਂਗੇ ਤਾਂ ਇਹਨਾਂ ਦਾ ਟੇਸਟ ਹੈ ਜਿਹੜਾ ਖੀਰ ਦੇ ਵਿੱਚ ਬਹੁਤ ਵਧੀਆ ਆਊਗਾ। ਇੱਕ ਪੈਨ ਦੇ ਵਿੱਚ ਜਿਹੜੇ ਦੋ ਚਮਚ ਮੈਂ ਦੇਸੀ ਘਿਓ ਦੇ ਐਡ ਕਰਤੇ ਤੇ ਇਹ ਮੈਂ ਬਦਾਮ ਤੇ ਪਿਸਤੇ ਐਡ ਕਰ ਦੂੰਗੀ। ਪਹਿਲਾਂ ਇਹਦੇ ਵਿੱਚ ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰੂੰਗੀ ਹਲਕੀ ਜਿਹੀ ਫਲੇਮ ਤੇ, ਬਿਲਕੁਲ ਹੀ ਅੱਧਾ ਕੁ ਮਿੰਟ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਦੂੰਗੀ ਇਹ ਖੋਪਾ, ਇਹ ਵੀ ਇਸ ਤਰੀਕੇ ਨਾਲ ਕੱਟ ਲਿਆ ਸੀ। ਇਹਨੂੰ ਵੀ ਹੈ ਜਿਹੜਾ ਮੈਂ ਗੈਸ ਬੰਦ ਕਰਕੇ ਥੋੜਾ ਜਿਹਾ ਇਸ ਤਰੀਕੇ ਨਾਲ ਰੋਸਟ ਕਰੂੰਗੀ। ਇਹਨਾਂ ਨੂੰ ਅਲੱਗ ਬਰਤਨ ਦੇ ਵਿੱਚ ਕੱਢ ਲੂੰਗੀ ਮੈਂ ਸਾਰਿਆਂ ਨੂੰ। ਜਦੋਂ ਹਲਕੇ ਜਿਹੇ ਠੰਡੇ ਹੋ ਗਏ ਜੀ ਤਾਂ ਮੈਂ ਇਹਨਾਂ ਦੀ ਕਟਿੰਗ ਇਸ ਤਰੀਕੇ ਨਾਲ ਕਰ ਲੂੰਗੀ। ਤੁਹਾਨੂੰ ਜਿਸ ਤਰੀਕੇ ਨਾਲ ਵੀ ਕਟਿੰਗ ਵਧੀਆ ਲੱਗੀ, ਛੋਟੇ ਛੋਟੇ ਟੁਕੜੇ ਕਰਨੇ ਹੋਏ ਉਵੇਂ ਕਰ ਲਿਓ ਜਾਂ ਫਿਰ ਇਹਨਾਂ ਨੂੰ ਲੰਬਾ ਲੰਬਾ ਕੱਟ ਲਿਓ। ਸਾਰੇ ਡਰਾਈ ਫਰੂਟ ਮੈਂ ਇਸ ਤਰੀਕੇ ਨਾਲ ਕੱਟ ਲਏ ਆ ਜੀ। ਹੁਣ ਆਪਾਂ ਇੱਥੇ ਰੱਖਾਂਗੇ ਗੈਸ ਤੇ ਪਿੱਤਲ ਦੀ ਕੜਾਹੀ ਤੇ ਇਹਦੇ ਵਿੱਚ ਮੈਂ ਖੀਰ ਬਣਾਉਂਗੀ। ਘਰ ਦੇ ਵਿੱਚ ਜਦੋਂ ਵੀ ਮੈਂ ਖੀਰ ਬਣਾਉਣੀ ਹੈ, ਕਈ ਵਾਰ ਪਿੱਤਲ ਦੀ ਪਤੀਲੀ ਦੇ ਵਿੱਚ ਬਣਾਉਣੀ ਹੁੰਨੀ ਹੈ ਤਾਂ ਖੀਰ ਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਇੱਥੇ ਆਪਾਂ ਪਿੱਤਲ ਦੇ ਬਰਤਨ 'ਚ ਹੀ ਖੀਰ ਬਣਾਵਾਂਗੇ। ਸੋ ਕੜਾਹੀ ਹੈ ਜਿਹੜੀ ਪਿੱਤਲ ਦੀ ਆਪਾਂ ਗੈਸ ਤੇ ਰੱਖ ਲਈ, ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਐਡ ਕਰਤਾ ਤੇ ਇੱਕ ਲੀਟਰ ਹੈ ਜਿਹੜਾ ਫੁੱਲ ਫੈਂਟ ਆਪਾਂ ਦੁੱਧ ਐਡ ਕਰਤਾ। ਦੁੱਧ ਨੂੰ ਆਪਾਂ ਉਬਾਲ ਆਉਣ ਤੱਕ ਹੈ ਜਿਹੜੀ ਇਹਦੀ ਵੇਟ ਕਰਾਂਗੇ। ਦੁੱਧ ਨੂੰ ਉਬਾਲ ਆਉਣਾ ਸਟਾਰਟ ਹੋ ਗਿਆ, ਗੈਸ ਨੂੰ ਆਪਾਂ ਸਲੋ ਕਰ ਦਿਆਂਗੇ ਵੀ ਦੁੱਧ ਜਿਹੜਾ ਬਾਹਰ ਨਾ ਨਿਕਲੇ ਕੜਾਹੀ ਤੋਂ। ਤੇ ਇਹਦੇ ਵਿੱਚ ਲਗਾਤਾਰ ਖੁਰਚਣੀ ਨੂੰ ਚਲਾਵਾਂਗੇ, ਕਿਉਂਕਿ ਇਹ ਦੁੱਧ ਹੈ ਜਿਹੜਾ ਫੁੱਲ ਫੈਂਟ ਦਾ ਤਲੇ ਦੇ ਨਾਲ ਨਾ ਚਿਪਕ ਜੇ, ਇਸ ਕਰਕੇ ਆਪਾਂ ਇਹਦੇ ਵਿੱਚ ਲਗਾਤਾਰ ਖੁਰਚਣੀ ਨੂੰ ਜਾਂ ਕੜਛੀ ਨੂੰ ਚਲਾਉਂਦੇ ਰਹਿਣਾਗਾ। ਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਚੌਲ ਤਿਆਰ ਕਰਕੇ ਰੱਖੇ ਸੀ ਭਿਉਂ ਕੇ, ਇਹ ਪਾ ਦਿਆਂਗੇ। ਥੋੜਾ ਜਿਹਾ ਚੌਲਾਂ ਦੇ ਵਿੱਚ ਪਾਣੀ ਸੀ, ਇਹ ਵੀ ਆਪਾਂ ਵਿੱਚ ਹੀ ਐਡ ਕਰ ਦਿਆਂਗੇ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ। ਗਰਮ ਜਦੋਂ ਆਪਾਂ ਦੁੱਧ ਦੇ ਵਿੱਚ ਚੌਲ ਐਡ ਕਰਦੇ ਹਾਂ ਤਾਂ ਉਹਨਾਂ ਦੀਆਂ ਗੰਢਾਂ ਨਹੀਂ ਬਣਦੀਆਂ। ਕਈ ਵਾਰ ਆਪਾਂ ਠੰਡੇ ਦੁੱਧ ਦੇ ਵਿੱਚ ਚੌਲ ਐਡ ਕਰ ਦਿੰਨੇ ਆ ਤਾਂ ਜਿਹੜੇ ਚੌਲਾਂ ਦੀਆਂ ਛੋਟੀਆਂ-ਛੋਟੀਆਂ ਗੰਢਾਂ ਬਣ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਚੰਗੇ ਤਰੀਕੇ ਨਾਲ ਚੌਲ ਆ ਜਿਹੜੇ ਮਿਕਸ ਹੋ ਗਏ ਆ। ਤੇ ਹੁਣ ਜੀ ਖੀਰ ਨੂੰ ਆਪਾਂ ਪਕਾ ਕੇ ਤਿਆਰ ਕਰਾਂਗੇ। ਖੀਰ ਨੂੰ ਆਪਾਂ ਹੌਲੀ-ਹੌਲੀ ਪਕਾ ਕੇ ਤਿਆਰ ਕਰਾਂਗੇ। ਤੇ ਹੁਣ ਦੇਖੋ ਜੀ, ਵੀਹ ਕੁ ਮਿੰਟਾਂ ਬਾਅਦ ਜਿਹੜੀ ਖੀਰ ਤਿਆਰ ਹੋ ਗਈ ਹੈ। ਮੀਡੀਅਮ ਜਿਹੀ ਫਲੇਮ ਤੇ ਮੈਂ ਕੋਲੇ ਖੜ ਕੇ ਖੀਰ ਨੂੰ ਬਣਾਇਆ ਗਿਆ, ਕਿਉਂਕਿ ਜੇ ਆਪਾਂ ਖੀਰ ਨੂੰ ਇਸ ਤਰੀਕੇ ਨਾਲ ਛੱਡ ਦਿਆਂਗੇ ਤੇ ਜਿਹੜੇ ਚੌਲ ਆ ਉਹ ਤਲੇ ਦੇ ਨਾਲ ਵੀ ਚਿਪਕ ਸਕਦੇ ਆ, ਦੁੱਧ ਵੀ ਫੁੱਲ ਫੈਂਟ ਆ, ਫਿਰ ਖੀਰ ਹੈ ਜਿਹੜੀ ਖਰਾਬ ਹੋ ਸਕਦੀ ਆ। ਚੌਲ ਵਧੀਆ ਨਰਮ ਹੋ ਗਏ ਆ। ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਖੰਡ ਪਾ ਦਿਆਂਗੇ ਤੇ ਥੋੜਾ ਜਿਹਾ ਫਲੇਵਰ ਦੇ ਲਈ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਤੇ ਇਹਨੂੰ ਵੀ ਮਿਕਸ ਕਰ ਦਿਆਂਗੇ। ਤੇ ਖੰਡ ਪਾਉਣ ਤੋਂ ਬਾਅਦ ਟੋਟਲ ਪੰਜ ਛੇ ਮਿੰਟ ਹੈ ਜਿਹੜਾ ਆਪਾਂ ਖੀਰ ਨੂੰ ਪਕਾ ਲੈਣਾਗਾ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਰੋਸਟ ਕਰਕੇ ਰੱਖੇ ਸੀ ਦੇਸੀ ਘਿਓ ਦੇ ਵਿੱਚ ਡਰਾਈ ਫਰੂਟ, ਉਹ ਆਪਾਂ ਐਡ ਕਰ ਦਿਆਂਗੇ। ਇਹਦੇ ਵਿੱਚ ਮੈਂ ਦਾਖਾਂ ਵੀ ਐਡ ਕਰਤੀਆਂ ਤੇ ਇਹਨਾਂ ਨੂੰ ਵੀ ਆ ਜਿਹੜਾ ਆਪਾਂ ਮਿਕਸ ਕਰ ਦਿਆਂਗੇ। ਜਿਹੜਾ ਖੀਰ ਦੇ ਵਿੱਚ ਮਿੱਠਾ ਗਾ ਉਹ ਮੈਂ ਥੋੜਾ ਜਿਹਾ ਘੱਟ ਰੱਖਿਆ ਗਾ, ਕਿਉਂਕਿ ਇਸ ਖੀਰ ਨੂੰ ਆਪਾਂ ਪੂੜਿਆਂ ਦੇ ਨਾਲ ਖਾਣਾ ਗਾ ਤੇ ਪੂੜੇ ਆ ਜਿਹੜੇ ਉਹ ਵੀ ਮਿੱਠੇ ਹੁੰਦੇ ਆ, ਫਿਰ ਖੀਰ ਵੀ ਜ਼ਿਆਦਾ ਮਿੱਠੀ ਹੋ ਜੂਗੀ, ਟੇਸਟੀ ਨਹੀਂ ਲੱਗਦੀ। ਇਸ ਕਰਕੇ ਜਿਹੜੀ ਪੂੜਿਆਂ ਦੇ ਨਾਲ ਖੀਰ ਬਣਾਈ ਜਾਂਦੀ ਹੈ ਉਹ ਥੋੜੀ ਜਿਹੀ ਫਿੱਕੀ ਰੱਖੀ ਜਾਂਦੀ ਹੈ, ਯਾਨੀ ਕਿ ਉਹਦੇ ਵਿੱਚ ਮਿੱਠਾ ਜਿਹੜਾ ਥੋੜਾ ਘੱਟ ਐਡ ਕੀਤਾ ਜਾਂਦਾ। ਤੇ ਖੰਡ ਪਾ ਕੇ ਜਿਹੜਾ ਪੰਜ ਕੁ ਮਿੰਟ ਤੁਸੀਂ ਜ਼ਰੂਰ ਖੀਰ ਨੂੰ ਪਕਾ ਲੈਣਾਗਾ ਵੀ ਵਧੀਆ ਖੰਡ ਇਹਦੇ ਵਿੱਚ ਪੱਕ ਜੇ ਤੇ ਖੀਰ ਹੈ ਜਿਹੜੀ ਵਧੀਆ ਟੇਸਟੀ ਬਣ ਜੇ। ਸੋ ਖੀਰ ਬਿਲਕੁਲ ਤਿਆਰ ਹੋ ਗਈ ਹੈ ਤੇ ਜਿਹੜਾ ਪੂੜਿਆਂ ਦੇ ਲਈ ਆਟਾ ਰੱਖਿਆ ਸੀ ਆਪਾਂ ਉਹ ਵੀ ਆਪਣਾ ਇਸ ਤਰੀਕੇ ਨਾਲ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਨਾ ਆਪਾਂ ਪਾਵਾਂਗੇ ਸੌਂਫ। ਤੁਸੀਂ ਸੌਂਫ ਦਾ ਪਾਊਡਰ ਵੀ ਪਾ ਸਕਦੇ ਹੋ ਬਣਾ ਕੇ, ਤੇ ਮੈਂ ਇਹ ਇੱਕ ਚਮਚਾ ਜਿਹੜਾ ਵੱਡਾ ਸੌਂਫ ਦਾ ਐਡ ਕਰ ਦੂੰਗੀ ਤੇ ਇਹਨੂੰ ਮਿਕਸ ਕਰ ਦੂੰਗੀ। ਪੂੜਿਆਂ ਦੇ ਵਿੱਚ ਸੌਂਫ ਹੈ ਜਿਹੜੀ ਬਹੁਤ ਟੇਸਟੀ ਲੱਗਦੀ ਹੈ, ਤੁਸੀਂ ਜ਼ਰੂਰ ਐਡ ਕਰਿਓ। ਤੇ ਹੁਣ ਜੀ ਇਹ ਘੋਲ ਥੋੜਾ ਜਿਹਾ ਜ਼ਿਆਦਾ ਗਾੜਾ ਹੋ ਗਿਆ ਸੀਗਾ ਤੇ ਆਪਾਂ ਨੂੰ ਨਾ ਤਾਂ ਬਾਹਲਾ ਪਤਲਾ ਚਾਹੀਦਾ, ਨਾ ਥੋੜਾ ਗਾੜਾ ਚਾਹੀਦਾ। ਥੋੜਾ ਜਿਹਾ ਆਪਾਂ ਇਹਨੂੰ ਰੈਸਟ ਕਰਨ ਵਾਸਤੇ ਰੱਖਤਾ ਸੀ ਵੀ ਆਪਾਂ ਖੀਰ ਬਣਾਉਣ ਲੱਗ ਗਏ ਸੀ। ਤਾਂ ਇਹਦੇ ਵਿੱਚ ਆਪਾਂ ਅੱਧੇ ਕੁ ਗਲਾਸ ਤੋਂ ਵੀ ਘੱਟ ਪਾਣੀ ਐਡ ਕਰਾਂਗੇ, ਯਾਨੀ ਕਿ ਚਾਰ ਕੁ ਪੰਜ ਕੁ ਚਮਚ ਪਾਣੀ ਦੇ ਹੋਣਗੇ। ਇਹ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਸੋ ਹੁਣ ਇਹ ਬਿਲਕੁਲ ਤਿਆਰ ਹੈ ਤੇ ਆਪਾਂ ਪੂੜੇ ਬਣਾਉਣੇ ਸਟਾਰਟ ਕਰਦੇ ਹਾਂ। ਉਹਦੇ ਲਈ ਆਪਾਂ ਬਿਲਕੁਲ ਸਲੋ ਗੈਸ ਤੇ ਹੈ ਜਿਹੜਾ ਤਵੇ ਨੂੰ ਗਰਮ ਕਰ ਲੈਣਾ ਹੈ। ਲੋਹੇ ਦਾ ਤਵਾ ਆਪਾਂ ਗੈਸ ਤੇ ਰੱਖ ਲਿਆ ਤੇ ਇਹ ਹੈਗਾ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਪੂੜੇ ਆ ਜਿਹੜੇ ਬਹੁਤ ਸਵਾਦ ਲੱਗਦੇ ਨੇ। ਸਭ ਤੋਂ ਪਹਿਲਾਂ ਜਦੋਂ ਆਪਾਂ ਪੂੜੇ ਬਣਾਉਣੇ ਸਟਾਰਟ ਕਰਾਂਗੇ ਤਾਂ ਤੇਲ ਹੈ ਜਿਹੜਾ ਉਹ ਜ਼ਿਆਦਾ ਮਾਤਰਾ ਦੇ ਵਿੱਚ ਲੱਗੂਗਾ, ਯਾਨੀ ਕਿ ਦੋ ਤਿੰਨ ਚਮਚ। ਤੇ ਤੇਲ ਤਵੇ ਤੇ ਆਪਾਂ ਐਡ ਕਰ ਦਿਆਂਗੇ। ਜਦੋਂ ਵੀ ਆਪਾਂ ਪੂੜੇ ਬਣਾਉਣੇ ਆ ਤਾਂ ਜਿਹੜਾ ਘੋਲ ਹੈ ਪੂੜੇ ਬਣਾਉਣ ਵਾਲਾ ਉਹਨੂੰ ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਮਿਕਸ ਜ਼ਰੂਰ ਕਰ ਲੈਣਾਗਾ। ਹੁਣ ਆਪਾਂ ਸਭ ਤੋਂ ਪਹਿਲਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਵੀ ਪੂੜੇ ਤੁਸੀਂ ਕਿਸ ਤਰੀਕੇ ਨਾਲ ਲੋਹੇ ਦੇ ਤਵੇ ਤੇ ਆਸਾਨੀ ਨਾਲ ਬਣਾ ਸਕਦੇ ਹੋ। ਇਸ ਤਰੀਕੇ ਦੀ ਆਪਾਂ ਨੂੰ ਚਾਹੀਦੀ ਹੈ ਕੜਛੀ, ਤੇ ਇਹ ਇੱਕ ਕੜਛੀ ਜਾਂ ਡੇਢ ਕੁ ਕੜਛੀ ਭਰ ਕੇ ਜਿਹੜੀ ਆਪਾਂ ਤਵੇ ਤੇ ਇਸ ਤਰੀਕੇ ਨਾਲ ਘੋਲ ਦੀ ਪਾ ਦਿਆਂਗੇ ਤੇ ਘੋਲ ਨੂੰ ਆਪਾਂ ਫੈਲਾ ਦਿਆਂਗੇ। ਜ਼ਿਆਦਾ ਆਪਾਂ ਪੂੜਿਆਂ ਨੂੰ ਮੋਟਾ ਵੀ ਨਹੀਂ ਰੱਖਣਾ, ਫਿਰ ਇਹ ਵਿੱਚੋਂ ਕੱਚੇ ਰਹਿ ਜਾਣਗੇ। ਤੇ ਕਿਸੇ ਵੀ ਇਸ ਤਰੀਕੇ ਦੀ ਕੌਲੀ ਦੀ ਮਦਦ ਨਾਲ ਪੂੜੇ ਨੂੰ ਹੈ ਜਿਹੜਾ ਆਪਾਂ ਤਵੇ ਤੇ ਫੈਲਾ ਦਿਆਂਗੇ। ਬਹੁਤ ਹੀ ਆਸਾਨੀ ਨਾਲ ਇਸ ਤਰੀਕੇ ਨਾਲ ਪੂੜੇ ਆ ਜਿਹੜੇ ਬਣ ਜਾਂਦੇ ਆ। ਤੇ ਮੀਡੀਅਮ ਜੀ ਫਲੇਮ ਤੇ ਪੂੜੇ ਨੂੰ ਆਪਾਂ ਪੱਕਣ ਦੇਵਾਂਗੇ ਜਦੋਂ ਤੱਕ ਇਹ ਉੱਪਰੋਂ ਬਿਲਕੁਲ ਇਸ ਤਰੀਕੇ ਨਾਲ ਡਰਾਈ ਨਹੀਂ ਹੋ ਜਾਂਦਾ। ਇਹਦੀਆਂ ਕਿਨਾਰੀਆਂ ਤੇ ਵੀ ਆਪਾਂ ਸਰੋਂ ਦਾ ਤੇਲ ਹੈ ਥੋੜਾ ਜਿਹਾ ਐਡ ਕਰ ਦਿਆਂਗੇ। ਜਦੋਂ ਵੀ ਹਮੇਸ਼ਾ ਤੁਸੀਂ ਪੂੜੇ ਬਣਾਉਣੇ ਹੋ ਲੋਹੇ ਦੇ ਤਵੇ ਤੇ ਤਾਂ ਸਭ ਤੋਂ ਪਹਿਲਾ ਪੂੜਾ ਹੁੰਦਾ ਜਿਹੜਾ ਉਹ ਥੋੜਾ ਜਿਹਾ ਖਰਾਬ ਵੀ ਹੁੰਦਾ ਤੇ ਤੇਲ ਵੀ ਜ਼ਿਆਦਾ ਲੱਗਦਾ। ਬਾਅਦ ਵਿੱਚ ਤਵਾ ਜਿਹੜਾ ਆਪਣੇ ਆਪ ਸੈੱਟ ਹੋ ਜਾਂਦਾ, ਪੂੜੇ ਆ ਜਿਹੜੇ ਵਧੀਆ ਬਣੀ ਜਾਂਦੇ ਆ ਤੇ ਤੇਲ ਵੀ ਆ ਜਿਹੜਾ ਉਹ ਘੱਟ ਲੱਗਦਾ। ਤੇ ਇਸ ਤਰੀਕੇ ਨਾਲ ਪੂੜੇ ਦੀਆਂ ਸਾਈਡਾਂ ਪਲਟਦੇ ਹੋਏ ਮੀਡੀਅਮ ਜੀ ਫਲੇਮ ਤੇ ਪੂੜੇ ਨੂੰ ਆਪਾਂ ਵਧੀਆ ਪਕਾ ਕੇ ਤਿਆਰ ਕਰ ਲਾਂਗੇ। ਪੂੜਾ ਤਾਂ ਇਸ ਤਰੀਕੇ ਨਾਲ ਵੀ ਬਿਲਕੁਲ ਬਣ ਕੇ ਤਿਆਰ ਹੈ, ਪਰ ਕਈ ਘਰਾਂ ਦੇ ਵਿੱਚ ਕਹਿ ਦਿੰਦੇ ਵੀ ਥੋੜੇ ਜਿਹੇ ਜ਼ਿਆਦਾ ਪੱਕੇ ਹੋਣ ਇਸ ਤਰੀਕੇ ਨਾਲ ਪੂੜੇ ਥੋੜ੍ਹੇ ਜਿਹੇ ਜ਼ਿਆਦਾ ਗੋਲਡਨ ਹੋਏ ਹੋਣ ਤਾਂ ਜ਼ਿਆਦਾ ਵਧੀਆ ਲੱਗਦੇ ਆ, ਨਹੀਂ ਪੂੜਿਆਂ ਨੂੰ ਕੱਚਾ ਹੀ ਸਮਝਿਆ ਜਾਂਦਾ ਹੈਗਾ ਵੀ ਇਹ ਤਾਂ ਕੱਚੇ ਰਹਿ ਗਏ। ਤੇ ਮੈਂ ਇਸ ਤਰੀਕੇ ਨਾਲ ਵਧੀਆ ਇਹਨੂੰ ਪਕਾ ਕੇ ਤਿਆਰ ਕਰ ਲਿਆ। ਫੁੱਲ ਫਲੇਮ ਤੇ ਜੇ ਆਪਾਂ ਪੂੜੇ ਪਕਾਵਾਂਗੇ ਤਾਂ ਵਿੱਚੋਂ ਕੱਚੇ ਰਹਿ ਜਾਣਗੇ, ਪਰ ਉੱਪਰੋਂ ਹੈ ਜਿਹੜੇ ਉਹ ਜਲਦੀ ਪੱਕ ਜਾਣਗੇ। ਦੂਜੇ ਤਰੀਕੇ ਨਾਲ ਤੁਸੀਂ ਇਸ ਤਰ੍ਹਾਂ ਵੀ ਪੂੜੇ ਬਣਾ ਸਕਦੇ ਹੋ। ਗੈਸ ਨੂੰ ਹੈ ਜਿਹੜਾ ਉਹ ਆਪਾਂ ਬੰਦ ਕਰਤਾ, ਕਿਉਂਕਿ ਇਹ ਪੂੜੇ ਆ ਜਿਹੜੇ ਆਪਾਂ ਟ੍ਰੈਡੀਸ਼ਨਲ ਤਰੀਕੇ ਨਾਲ ਬਣਾਵਾਂਗੇ, ਵੀ ਜਿਵੇਂ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਣੀਆਂ ਨਾਨੀਆਂ ਦਾਦੀਆਂ ਬਣਾਉਂਦੀਆਂ ਸੀ। ਹੱਥਾਂ ਦੀ ਮਦਦ ਨਾਲ ਘੋਲ ਨੂੰ ਆਪਾਂ ਤਵੇ ਤੇ ਫੈਲਾ ਦੇਣਾਗਾ। ਬਸ ਇਸ ਗੱਲ ਦਾ ਧਿਆਨ ਰੱਖਿਓ ਵੀ ਜਿਹੜਾ ਤਵਾ ਉਹ ਠੰਡਾ ਹੈਗਾ। ਗੈਸ ਨੂੰ ਮੈਂ ਬੰਦ ਕਰਤਾ। ਆਸਾਨੀ ਨਾਲ ਪੂੜੇ ਨੂੰ ਦੇਖ ਲਓ ਆਪਾਂ ਫੈਲਾਤਾ ਤਵੇ ਤੇ, ਤੇ ਉਸ ਤੋਂ ਬਾਅਦ ਗੈਸ ਨੂੰ ਆਪਾਂ ਔਨ ਕਰ ਲਿਆ। ਹੁਣ ਪੂੜਾ ਜਦੋਂ ਇੱਕ ਸਾਈਡ ਤੋਂ ਇਸ ਤਰੀਕੇ ਨਾਲ ਡਰਾਈ ਹੋ ਗਿਆ ਤੇ ਇਹਦੇ ਉੱਪਰ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਦਿਆਂਗੇ ਤੇ ਇਹਦੀ ਸਾਈਡ ਇਸ ਤਰੀਕੇ ਨਾਲ ਪਲਟ ਕੇ ਆਪਾਂ ਮੀਡੀਅਮ ਜਿਹੀ ਫਲੇਮ ਤੇ ਇਹਨੂੰ ਵੀ ਵਧੀਆ ਤਿਆਰ ਕਰ ਲਾਂਗੇ। ਇਸ ਤਰ੍ਹਾਂ ਵੀ ਆਸਾਨੀ ਨਾਲ ਪੂੜੇ ਆ ਜਿਹੜੇ ਤੁਸੀਂ ਘਰ ਦੇ ਵਿੱਚ ਬਣਾ ਸਕਦੇ ਹੋ। ਦੇਖੋ ਜੀ, ਇਹ ਪੂੜਾ ਵੀ ਕਿੰਨਾ ਵਧੀਆ, ਕਿੰਨਾ ਨਰਮ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਤੀਜੇ ਤਰੀਕੇ ਨਾਲ ਪੂੜੇ ਬਣਾਵਾਂਗੇ ਜੀ। ਉਹਦੇ ਲਈ ਵੀ ਆਪਾਂ ਗੈਸ ਹੈ ਜਿਹੜਾ ਉਹ ਔਨ ਰੱਖਣਾਗਾ ਤੇ ਇਹਦੇ ਉੱਪਰ ਆਪਾਂ ਸਰ੍ਹੋਂ ਦਾ ਤੇਲ ਐਡ ਕਰ ਦੇਣਾਗਾ। ਹੁਣ ਇਹ ਸਭ ਤੋਂ ਸੌਖਾ ਤਰੀਕਾ ਹੈਗਾ, ਜੇਕਰ ਤੁਸੀਂ ਕੜਛੀ ਨਾਲ ਪੂੜੇ ਬਣਾਓਗੇ, ਬਸ ਇਸ ਤਰੀਕੇ ਨਾਲ ਇੱਕ ਡੇਢ ਕੜਛੀ ਭਰ ਕੇ ਜਿਹੜੀ ਘੋਲ ਦੀ ਤਵੇ ਤੇ ਪਾ ਦੇਣੀ ਹੈ। ਕੜਛੀ ਮੇਰੇ ਕੋਲੇ ਛੋਟੀ ਹੈ, ਜਿਵੇਂ ਆਪਾਂ ਘਰੇ ਨਾਰਮਲ ਜੋ ਕੜਛੀ ਵਰਤਦੇ ਆ ਨਾ ਸਬਜ਼ੀ ਬਣਾਉਣ ਦੇ ਲਈ, ਜੇ ਵੱਡੀ ਕੜਛੀ ਹੋਈ ਤਾਂ ਤੁਸੀਂ ਇੱਕ ਭਰ ਕੇ ਹੀ ਤਵੇ ਤੇ ਪਾਇਓ ਘੋਲ ਦੀ, ਤੇ ਕੜਛੀ ਨਾਲ ਹੀ ਇਸ ਤਰੀਕੇ ਨਾਲ ਫੈਲਾ ਦਿਆਂਗੇ ਪੂੜੇ ਨੂੰ। ਹੁਣ ਤੁਸੀਂ ਦੇਖ ਸਕਦੇ ਹੋ ਜਦੋਂ ਆਪਾਂ ਘੋਲ ਨੂੰ ਤਵੇ ਤੇ ਫੈਲਾ ਰਹੇ ਹਾਂ ਤਾਂ ਪੂੜਾ ਜਿਹੜਾ ਉਹ ਤਵੇ ਦੇ ਨਾਲ ਚਿਪਕ ਰਿਹਾ, ਉਹ ਬਣ ਨਹੀਂ ਰਿਹਾ। ਪਰ ਇਹੋ ਜਿਹੀ ਕੋਈ ਗੱਲ ਨਹੀਂ, ਪੂੜਾ ਆਸਾਨੀ ਨਾਲ ਬਣ ਜੂਗਾ, ਪਹਿਲਾਂ ਪਹਿਲਾਂ ਹੀ ਆਪਾਂ ਨੂੰ ਡਰ ਲੱਗੂਗਾ। ਸੋ ਇਹ ਪੂੜਾ ਵੀ ਵਧੀਆ ਬਣ ਕੇ ਤਿਆਰ ਹੋ ਗਿਆ ਜੀ। ਇਹਦੀਆਂ ਵੀ ਸਾਈਡਾਂ ਪਲਟਦੇ ਹੋਏ ਵਧੀਆ ਆਪਾਂ ਇਹਨੂੰ ਬਣਾ ਲਿਆ। ਸਾਰੇ ਪੂੜੇ ਆ ਜਿਹੜੇ ਗਰਮਾ ਗਰਮ ਬਣ ਕੇ ਤਿਆਰ ਹੋ ਗਏ ਆ ਤੇ ਖੀਰ ਦੇ ਨਾਲ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਕਿੰਨੇ ਵਧੀਆ ਇਹ ਪੱਕ ਕੇ ਤਿਆਰ ਹੋਇਆ, ਬਿਲਕੁਲ ਵੀ ਕੱਚੇ ਨਹੀਂ ਰਹੇ ਤੇ ਕਿੰਨੇ ਨਰਮ ਬਣ ਕੇ ਤਿਆਰ ਹੋਏ ਆ। ਸੋ ਸਾਉਣ ਦੇ ਮਹੀਨੇ ਦੇ ਵਿੱਚ ਹਰ ਘਰ ਦੇ ਵਿੱਚ ਖੀਰ ਪੂੜੇ ਬਣਦੇ ਨੇ ਤੇ ਬਹੁਤ ਟੇਸਟੀ ਲੱਗਦੇ ਨੇ। ਤੇ ਹੁਣ ਫਟਾਫਟ ਰਸੋਈ ਦੇ ਵਿੱਚ ਜਾਓ ਜੀ ਤੇ ਲੋਹੇ ਦੇ ਤਵੇ ਤੇ ਜਿਹੜੇ ਬਹੁਤ ਹੀ ਆਸਾਨੀ ਨਾਲ ਪੂੜੇ ਤੁਸੀਂ ਬਣਾ ਸਕਦੇ ਹੋ, ਇਹਨਾਂ ਨੂੰ ਜ਼ਰੂਰ ਬਣਾ ਕੇ ਘਰ ਦੇ ਵਿੱਚ ਟਰਾਈ ਕਰਿਓ ਜੀ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਲੋਹੇ ਦੇ ਤਵੇ ਤੇ ਆਪਾਂ ਆਟੇ ਤੇ ਗੁੜ ਦੇ ਪੂੜੇ ਆ ਜਿਹੜੇ ਬਣਾ ਕੇ ਤਿਆਰ ਕਰ ਲਏ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।